Laadli (ਭਾਗ 106)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਵਾਲਾ ਭਾਗ। ਸਵੇਰ ਹੋਈ, ਹਾਲੇ ਗੁੱਡੀ ਦੀ ਅੱਖ ਨਹੀਂ ਖੁੱਲ੍ਹੀ ਸੀ ਕਿ ਤਜਿੰਦਰ ਪਹਿਲਾਂ ਹੀ ਉੱਠਿਆ ਫਿਰੇ ਨਾਨਕੇ ਜਾਣ ਲਈ। ਨਹਾ ਧੋ ਕੇ ਸ਼ਬਦ ਲਾ ਕੇ ਬਹਿ ਗਿਆ, ਡੈਕ ਸਪੀਕਰ ਜੇ ਲਾ ਕੇ ਘੱਟ ਆਵਾਜ਼ ਕਰਕੇ। ਫਿਰ ਗੁੱਡੀ ਦੀ ਜਾਗ ਖੁੱਲ੍ਹੀ ਸ਼ਬਦ ਸੁਣ ਕੇ ਤੇ ਉੱਠ ਕੇ ਤਜਿੰਦਰ ਵੱਲ ਗੌਰ ਨਾਲ ਵੇਖਣ ਲੱਗੀ। ਤਜਿੰਦਰ ਕੁਰਸੀ ਤੇ ਲੱਤਾਂ ਚੜ੍ਹਾ ਕੇ ਹੱਥ ਜੋੜ ਕੇ ਬੈਠਾ ਸੀ। ਗੁੱਡੀ ਨੂੰ ਤਜਿੰਦਰ ਬੈਠਾ ਹੋਇਆ ਬਿਲਕੁਲ ਆਪਣੀ ਸੱਸ ਵਰਗਾ ਲੱਗਿਆ। ਉਹ ਵੀ ਕੁਰਸੀ ਉੱਪਰ ਲੱਤਾਂ ਕਰਕੇ ਹੱਥ ਜੋੜ ਕੇ ਬੈਠੀ ਹੁੰਦੀ ਸੀ। ਗੁੱਡੀ ਤਜਿੰਦਰ ਵੱਲ ਵੇਖੀ ਗਈ ਤੇ ਤਜਿੰਦਰ ਨੂੰ ਬੋਲੀ, "ਪੁੱਤ, ਮੈਨੂੰ ਹਾਕ ਮਾਰ ਦੇਣੀ ਸੀ।" ਤਾਂ ਤਜਿੰਦਰ ਬੋਲਿਆ, "ਕੋਈ ਨਹੀਂ, ਕੋਈ ਨਹੀਂ ਮੱਲ, ਥੋੜ੍ਹਾ ਆਰਾਮ ਕਰਿਆ ਕਰ, ਸਿਹਤ ਵੀ ਜ਼ਰੂਰੀ ਹੈ ਤੇਰੀ।" ਗੁੱਡੀ ਹੱਸ ਪਈ ਤਜਿੰਦਰ ਦੇ ਮੂੰਹੋਂ ਮੱਲ ਸਭ ਸ਼ਬਦ ਸੁਣ ਕੇ। ਫਿਰ ਆਪਣੇ ਕੱਪੜੇ ਕੱਢੇ, ਨਹਾਉਣ ਚਲੀ ਗਈ। ਨਹਾ ਕੇ ਵਾਪਸ ਆਈ ਤਾਂ ਤਜਿੰਦਰ ਨੂੰ ਕਹਿਣ ਲੱਗੀ, "ਪੁੱਤ, ਮੈਂ ਪਾਠ ਕਰ ਲਵਾਂ, ਤੂੰ ਡੈਡੀ ਨੂੰ ਉਠਾ ਜਾ ਕੇ, ਫਿਰ ਮੈਂ ਚਾਹ ਧਰਦੀ ਆਂ।" ਗੁੱਡੀ ਪਾਠ ਕਰਕੇ ਹਟੀ ਤਾਂ ਦੇਖਿਆ ਬਿੱਟੂ ਹੁਣ ਤੱਕ ਵੀ ਉੱਠਿਆ ਨਹੀਂ ਸੀ। ਫਿਰ ਤਜਿੰਦਰ ਨੂੰ ਕਹਿਣ ਲੱਗੀ, "ਵੇ, ਤੈਨੂੰ ਮੈਂ ਕਿਹਾ ਸੀ ਨਾ ਡੈਡੀ ਨੂੰ ਉਠਾ ਜਾ ਕੇ।" ਤਾਂ ਤਜਿੰਦਰ ਬੋਲਿਆ, "ਮੈਂ ਦੋ ਵਾਰ ਜਾ ਕੇ ਆਇਆ, 5 ਮਿੰਟ 5 ਮਿੰਟ ਕਰੀ ਜਾਂਦੇ ਆ।" ਫਿਰ ਤਜਿੰਦਰ ਬੋਲਿਆ, "ਤੁਸੀਂ ਉਠਾਓ ਜਾ ਕੇ, ਹੋ ਸਕਦਾ ਤੁਹਾਡੇ ਡਰ ਨਾਲ ਉੱਠ ਜਾਣ।" ਤਾਂ ਗੁੱਡੀ ਨੇ ਤਜਿੰਦਰ ਦੇ ਇੱਕ ਲਾਈ ਤੇ ਬੋਲੀ, "ਸ਼ਰਮ ਨਹੀਂ ਆਉਂਦੀ, ਮਾਂ ਨਾਲ ਸਵੇਰੇ ਸਵੇਰੇ ਮਜ਼ਾਕ ਕਰਨ ਲੱਗਾ ਤੂੰ।" ਫਿਰ ਗੁੱਡੀ ਬਿੱਟੂ ਦੇ ਕਮਰੇ ਵੱਲ ਚਲੀ ਗਈ। ਬਿੱਟੂ ਘੂਕਰ ਸੁੱਤਾ ਪਿਆ ਸੀ। ਤਾਂ ਗੁੱਡੀ ਬੋਲੀ, "ਸੁਣਦੇ ਹੋ, ਉੱਠ ਜੋ, ਜਾਣਾ ਨਹੀਂ? ਫਿਰ ਤੁਸੀਂ ਮੁੜਨਾ ਵਾਪਸ ਟਾਈਮ ਸਿਰ, ਉੱਠ ਜਾ, ਉੱਠ ਖੜੋ ਹੁਣ।" ਹਾਂ ਹਾਂ ਕਰਦਾ ਬਿੱਟੂ ਕਿੱਥੋਂ ਸੁਣਦਾ ਗੱਲ। ਗੁੱਡੀ ਨੇ ਫੇਰ ਹੱਥ ਨਾਲ ਹਲੂਣਾ ਦਿੱਤਾ ਤੇ ਬੋਲੀ, "ਉੱਠਣਾ ਕਿ ਨਹੀਂ? ਤਜਿੰਦਰ ਤਿਆਰ ਹੋਇਆ ਪਿਆ, ਉੱਠੋ ਹੁਣ।" ਬਿੱਟੂ ਅੱਖਾਂ ਮਲਦਾ ਹੋਇਆ ਉੱਠ ਗਿਆ। ਫਿਰ ਤਜਿੰਦਰ ਆਇਆ ਤੇ ਬੋਲਿਆ, "ਡੈਡੀ, ਤੁਸੀਂ ਕਿੰਨਾ ਸੌਂਦੇ ਹੋ, ਦੇਖੋ ਦਿਨ ਚੜ੍ਹਿਆ ਪਿਆ ਕਿੰਨਾ।" ਬਿੱਟੂ ਨੇ ਘੂਰੀ ਵੱਟੀ ਤਜਿੰਦਰ ਵੱਲ ਤੇ ਤਜਿੰਦਰ ਬਾਹਰ ਨੂੰ ਚਲਾ ਗਿਆ। ਮੰਮੀ ਮੰਮੀ ਭੁੱਖ ਲੱਗੀ ਆ ਕਰਦਾ ਹੋਇਆ, ਤੇ ਚਾਹ ਬਣਾ ਲਓ, ਚਾਹ ਬਣਾ ਲਓ ਕਰਨ ਲੱਗਾ। ਦੋਵੇਂ ਮਾਂ ਪੁੱਤ ਚਾਹ ਰਸ ਖਾ ਪੀ ਕੇ ਤਿਆਰ ਸਨ। ਬੈਗ ਵੀ ਇੱਕ ਪਾਸੇ ਰੱਖ ਲਿਆ। ਬਿੱਟੂ ਦਾ ਉਹੀ ਸੁਭਾਅ, ਤੌਲੀਆ ਜਿਹਾ ਬੰਨ੍ਹ ਕੇ ਪੈਲਾਂ ਜਿਹੀਆਂ ਪਾਉਂਦਾ ਫਿਰੀ ਜਾਵੇ, ਕਦੇ ਇੱਧਰ ਕਦੇ ਉੱਧਰ। "ਹਾਂ ਬਈ, ਪੀ ਲਈ ਚਾਹ, ਹੋ ਗਏ ਤਿਆਰ?" ਕਰਦਾ ਹੋਇਆ ਇੱਧਰ ਕਦੇ ਉੱਧਰ ਵੜ ਜਾਵੇ। ਮਾਂ ਪੁੱਤ ਹਰ ਵਾਰ ਦੀ ਤਰ੍ਹਾਂ ਸੁੱਕ ਗਏ। ਤਜਿੰਦਰ ਤੇ ਗੁੱਡੀ ਕੁਝ ਨਹੀਂ ਬੋਲੇ। ਬਿੱਟੂ ਕੱਪੜੇ ਪਾਉਣ ਚਲਾ ਗਿਆ ਕਮਰੇ 'ਚ। ਤਜਿੰਦਰ ਮਾਂ ਨੂੰ ਪੁੱਛਣ ਲੱਗਾ, "ਮੰਮੀ, ਡੈਡੀ ਬਚਪਨ ਤੋਂ ਹੀ ਏਦਾਂ ਸੀ ਜਾਂ ਮੇਰੇ ਬਚਪਨ ਤੋਂ ਏਦਾਂ ਦੇ ਹੋਏ ਆ?" ਗੁੱਡੀ ਗੁੱਸੇ ਨਾਲ ਬੋਲੀ, "ਪਤਾ ਨਹੀਂ, ਮੈਂ ਤਾਂ ਜਦੋਂ ਦੀ ਆਈ ਆਂ ਤੇਰੇ ਪਿਓ ਨੂੰ ਸਾਰਿਆਂ ਤੋਂ ਪਹਿਲਾਂ ਤਿਆਰ ਹੁੰਦਾ ਵੇਖਿਆ।" ਤਜਿੰਦਰ ਹੱਸਣ ਲੱਗਾ। ਹੁਣ ਬਿੱਟੂ ਵੀ ਤਿਆਰ ਹੋ ਗਿਆ, ਚਾਹ ਪਾਣੀ ਵੀ ਪੀ ਲਿਆ। ਫਿਰ ਗੁੱਡੀ ਨੇ ਕਿਹਾ, "ਆਹ ਤੁਹਾਡਾ ਬੈਗ ਆ, ਸਾਰੇ ਕੱਪੜੇ ਪ੍ਰੈਸ ਨੇ ਇਹਦੇ 'ਚ, ਸਾਰਾ ਸਮਾਨ ਜੋ ਚਾਹੀਦਾ ਇਹਦੇ ਵਿੱਚ ਰੱਖ ਕੇ ਚੱਲਣੀ ਆ, ਇੱਕ ਪਾਸੇ ਰੱਖ ਦਿੱਤਾ, ਇਹ ਲੈ ਜਿਓ।" "ਹਾਂ ਹਾਂ, ਠੀਕ ਆ," ਕਰਦੇ ਹੋਏ ਬਿੱਟੂ ਨੇ ਕਾਰ ਬਾਹਰ ਕੱਢ ਲਈ ਤੇ ਤਜਿੰਦਰ ਕੁੰਡੀਆਂ ਜਿੰਦੇ ਲਾਉਣ ਲੱਗਾ ਅੰਦਰ ਵਾਲੇ।
ਬਿੱਟੂ ਕਾਰ 'ਚ ਬੈਠਾ ਹੋਇਆ ਸੀ। ਗੁੱਡੀ ਬਾਹਰ ਜਿੰਦਾ ਲਾਉਣ ਲੱਗੀ। ਫਿਰ ਤਜਿੰਦਰ ਕਾਰ 'ਚ ਜਾ ਕੇ ਪਿੱਛੇ ਬਹਿ ਗਿਆ। ਗੁੱਡੀ ਵੀ ਪਿੱਛੇ ਬੈਠਣ ਲੱਗੀ ਤਾਂ ਤਜਿੰਦਰ ਬੋਲਿਆ, ਮੰਮੀ ਤੁਸੀਂ ਅੱਗੇ ਬੈਠੋ ਡੈਡੀ ਨਾਲ, ਮੈਂ ਪਿੱਛੇ ਬੈਠਦਾ। ਤਜਿੰਦਰ ਪਿੱਛੇ ਬੈਠਾ ਤਾਂ ਗੁੱਡੀ ਬਿੱਟੂ ਨਾਲ ਅੱਗੇ ਬਹਿ ਗਈ ਅਗਲੀ ਸੀਟ 'ਤੇ। ਫਿਰ ਬਿੱਟੂ ਨੇ ਹੱਥ ਜੋੜੇ, ਵਾਹਿਗੁਰੂ ਜੀ ਕਿਹਾ ਤੇ ਕਾਰ ਚਲਾ ਲਈ। ਕਾਰ ਚਲਾਉਂਦਾ ਹੋਇਆ ਬਿੱਟੂ ਗੁੱਡੀ ਕੰਨੀ ਵੇਖਣ ਲੱਗਾ ਤੇ ਮਿੰਨਾ ਮਿੰਨਾ ਹੱਸੀ ਜਾਵੇ। ਤਜਿੰਦਰ ਬਾਹਰ ਕਦੇ ਇੱਧਰ ਉੱਧਰ ਵੇਖਣ ਲੱਗਾ ਹੋਇਆ ਸੀ। ਗੁੱਡੀ ਵੀ ਬਾਹਰ ਨੂੰ ਵੇਖ ਰਹੀ ਸੀ ਤੇ ਜਦੋਂ ਦੀ ਨਵੀਂ ਕਾਰ ਲਈ ਸੀ, ਦੋ ਚਾਰ ਵਾਰ ਹੀ ਸਾਰੇ ਇਕੱਠੇ ਗਏ ਸਨ। ਗੁੱਡੀ ਸ਼ਾਇਦ ਇਹ ਸੋਚਾਂ ਸੋਚ ਹੀ ਰਹੀ ਸੀ ਕਿ ਉਹਦਾ ਧਿਆਨ ਬਿੱਟੂ ਤੇ ਪਿਆ ਤਾਂ ਹੈਰਾਨ ਜਿਹੀ ਹੋ ਕੇ ਬਿੱਟੂ ਵੱਲ ਵੇਖਣ ਲੱਗੀ। ਬਿੱਟੂ ਨੇ ਕਾਰ ਵੱਲ ਇਸ਼ਾਰਾ ਕੀਤਾ। ਗੁੱਡੀ ਇਸ਼ਾਰੇ ਨੂੰ ਸਮਝਣਾ ਚਾਹਿਆ, ਪੁੱਛਣਾ ਵੀ ਚਾਹਿਆ ਤੇ ਪਰ ਬਿੱਟੂ ਹੱਸੀ ਜਾਵੇ ਮੁਸ਼ਕਣੀਆਂ। ਗੁੱਡੀ ਨੇ ਘੂਰ ਕੇ ਵੇਖਿਆ। ਫਿਰ ਪਿੱਛੇ ਬੈਠਾ ਤੇਜਿੰਦਰ ਬੋਲਿਆ, ਮੰਮਾ ਜਦੋਂ ਮੈਂ ਛੋਟਾ ਸੀ ਤੁਸੀਂ ਨਾਨਕੇ ਕਿਵੇਂ ਜਾਂਦੇ ਸੀ? ਸਕੂਟਰ ਤੇ ਜਾਂਦੇ ਸੀ ਜਾਂ ਕਿਵੇਂ? ਗੁੱਡੀ ਚੁੱਪ ਰਹੀ ਤਾਂ ਬਿੱਟੂ ਬੋਲਿਆ, ਮੈਂ ਤਾਂ ਪੁੱਤ ਕਾਰ ਤੇ ਹੀ ਲੈ ਕੇ ਗਿਆ ਹਮੇਸ਼ਾ ਤੇਰੀ ਮਾਂ ਨੂੰ ਨਾਨਕੇ, ਤੇ ਅੱਜ ਮੈਂ ਆਪਣੀ ਕਾਰ ਤੇ ਲੈ ਕੇ ਚੱਲਾਂ। ਗੁੱਡੀ ਫੇਰ ਸਮਝੀ ਕਿ ਕੀ ਕਹਿਣਾ ਚਾਹ ਰਿਹਾ ਸੀ ਬਿੱਟੂ। ਫਿਰ ਤੇਜਿੰਦਰ ਬੋਲਿਆ, ਹਾਂ ਸਕੂਟਰ ਤੇ ਤਾਂ ਬਾਹਲਾ ਦੂਰ ਪੈਂਦਾ ਹੋਣਾ ਨਾ, ਤੁਸੀਂ ਕਦੇ ਬੱਸ ਤੇ ਨਹੀਂ ਗਏ? ਤੇਜਿੰਦਰ ਫੇਰ ਪੁੱਛਣ ਲੱਗਾ ਅੱਗੋਂ। ਤਾਂ ਗੁੱਡੀ ਨੂੰ ਸਾਰਾ ਕੁਝ ਯਾਦ ਆ ਗਿਆ। ਜਦੋਂ ਤੇਜਿੰਦਰ ਹੋਣ ਵਾਲਾ ਸੀ ਤਾਂ ਬੱਸ ਵਿੱਚ ਗਏ ਸੀ, ਬਿੱਟੂ ਕਿੰਨਾ ਫਿਕਰ ਕਰ ਰਿਹਾ ਸੀ ਉਹਦਾ। ਤੇਜਿੰਦਰ ਫੇਰ ਬੋਲਿਆ, ਗਏ ਨਹੀਂ ਕਦੇ? ਤਾਂ ਗੁੱਡੀ ਬੋਲੀ, ਗਏ ਆ ਮਲ, ਜਿਨ੍ਹਾਂ ਕੋਲ ਕਾਰ ਨਹੀਂ ਹੁੰਦੀ ਨਾ ਉਹਨਾਂ ਨੂੰ ਬੱਸਾਂ 'ਚ ਵੀ ਜਾਣਾ ਪੈਂਦਾ, ਕਾਰਾਂ 'ਚ ਥੋੜ੍ਹੀ ਜਾਈ ਜਾਣਾ ਘੁੰਮੀ ਜਾਣਾ। ਬਿੱਟੂ ਵੱਲ ਵੇਖਦੀ ਹੋਈ ਗੁੱਡੀ ਬੋਲੀ। ਫਿਰ ਬਿੱਟੂ ਨੇ ਗਾਣੇ ਜਿਹੇ ਲਾ ਲਏ, ਗੱਲਾਂ ਬਾਤਾਂ ਕਰਦੇ ਗੁੱਡੀ ਕੀ ਗਲੀ 'ਚ ਪਹੁੰਚ ਗਏ। ਗਲੀ ਹੁਣ ਇੱਟਾਂ ਵਾਲੀ ਵਧੀਆ ਪੱਕੀ ਬਣ ਚੁੱਕੀ ਸੀ। ਅੱਜ ਆਂਢਣਾ ਗੁਆਂਢਣਾਂ ਬਾਹਰ ਹੀ ਬੈਠੀਆਂ ਸਨ। ਬਿੱਟੂ ਨੇ ਦੂਰੋਂ ਹੀ ਹਾਰਨ ਵਜਾਉਣਾ ਸ਼ੁਰੂ ਕਰ ਦਿੱਤਾ। ਗੁੱਡੀ ਬਿੱਟੂ ਨੂੰ ਹੌਲੀ ਜਿਹੇ ਬੋਲੀ, ਹੁਣ ਤੇਜਿੰਦਰ ਵੱਡਾ ਹੋ ਗਿਆ, ਹੁਣ ਸੋਹਣਾ ਲੱਗਦਾ ਤੂੰ ਏਦਾਂ ਕਰਦਾ। ਬਿੱਟੂ ਹੱਸ ਪਿਆ ਤੇ ਤੇਜਿੰਦਰ ਨੂੰ ਬੋਲਿਆ, ਉਹ ਦੇਖ ਮਾਸੀਆਂ ਬੈਠੀਆਂ ਨੇ, ਸਤਿ ਸ਼੍ਰੀ ਅਕਾਲ ਬੋਲੀਂ ਚੰਗਾ। ਫਿਰ ਹੌਲੀ ਹੌਲੀ ਬਿੱਟੂ ਕਾਰ ਅੱਗੇ ਲਿਆਇਆ ਤਾਂ ਰੋਕ ਕੇ ਬੋਲਿਆ, ਪੈਰੀਂ ਪੈਨਾ ਮਾਸੀ, ਸਤਿ ਸ਼੍ਰੀ ਅਕਾਲ। ਤੇਜਿੰਦਰ ਵੀ ਪਿੱਛੇ ਬੈਠਾ ਹੱਥ ਜੋੜਨ ਲੱਗਾ ਤਾਂ ਗੁੱਡੀ ਬੋਲੀ, ਮਾਸੀ ਨਹੀਂ ਭੂਆ ਨੇ ਸਾਰੀਆਂ, ਨਾਨੀ ਭੂਆ ਬੋਲੀ। ਤੇਜਿੰਦਰ ਕੁਝ ਨਹੀਂ ਬੋਲਿਆ, ਬਸ ਹੱਥ ਜੋੜ ਦਿੱਤੇ ਸਾਰੀਆਂ ਨੂੰ। ਸਾਰੀਆਂ ਜਣੀਆਂ ਹੱਸ ਪਈਆਂ ਤੇ ਬੋਲੀਆਂ, ਆ ਗਿਆ ਬਿੱਟੂ, ਆਹ ਤਾਂ ਬਾਹਲਾ ਰੌਣਕੀ ਜਵਾਈ ਆ ਸਾਡਾ। ਬਿੱਟੂ ਨੇ ਫਿਰ ਕਾਰ ਅੱਗੇ ਲੰਘਾ ਲਈ ਤੇ ਤੇਜਿੰਦਰ ਨੂੰ ਕਹਿਣ ਲੱਗਾ, ਦੇਖਿਆ ਕਿੰਨੀਆਂ ਸਿਫਤਾਂ ਨੇ ਮੇਰੀਆਂ ਤੇਰੇ ਨਾਨਕੇ ਪਿੰਡ ਵਿੱਚ। ਤੇਜਿੰਦਰ ਹੱਸਣ ਲੱਗਾ। ਬਿੱਟੂ ਨੇ ਕਾਰ ਤੇਜਿੰਦਰ ਦੇ ਨਾਨਕਿਆਂ ਦੇ ਦਰਾਂ ਮੂਹਰੇ ਰੋਕ ਲਈ ਤੇ ਬੋਲਿਆ, ਚੱਲ ਪੁੱਤਰਾ, ਆ ਗਏ ਤੇਰੇ ਨਾਨਕੇ ਆਪਾਂ। ਜਿਵੇਂ ਹੀ ਦਰਾਂ ਮੂਹਰੇ ਕਾਰ ਰੁਕੀ ਤਾਂ ਬਿੱਟੂ ਬੋਲਿਆ, ਚੱਲ ਬਈ ਉੱਤਰ ਤੇਜਿੰਦਰ, ਆ ਗਏ ਤੇਰੇ ਨਾਨਕੇ ਘਰ। ਤੇਜਿੰਦਰ ਦਵਾ ਦਵ ਕਾਰ ਚੋਂ ਉਤਰਿਆ ਬਾਹਰ। ਜਿਵੇਂ ਹੀ ਦਰਾਂ ਮੂਹਰੇ ਖਲੋਤਾ, ਗੁਆਂਢਣਾਂ ਦੂਰੋਂ ਹੀ ਕਹਿਣ ਲੱਗੀਆਂ, "ਨੀ ਦੇਖੀਂ ਕਿੱਡਾ ਉੱਚਾ ਲੰਮਾ ਹੋ ਗਿਆ ਸੰਤੋਖੀ ਦਾ ਦੋਹਤਾ।" "ਹਾਂ ਨੀ ਭੈਣ, ਇਹ ਤਾਂ ਪਿਓ ਤੋਂ ਵੀ ਉੱਚਾ ਲੰਮਾ," ਬਾਕੀ ਬੋਲੀਆਂ। ਤਜਿੰਦਰ ਹੁਣ ਬੂਹਾ ਖੜਕਾਉਣ ਲੱਗਾ। ਅੰਦਰੋਂ ਬਾਪੂ ਜੀ ਆਏ, ਦਬਾ ਦਬ ਬੂਹਾ ਖੋਲ੍ਹਿਆ ਤੇ ਬੋਲੇ, "ਮੈਨੂੰ ਲੱਗਾ ਹੀ ਸੀ ਸਾਡੇ ਕੋਈ ਆਇਆ। ਆ ਮੇਰਾ ਪੁੱਤ ਆਇਆ, ਕਿੱਡਾ ਵੱਡਾ ਹੋ ਗਿਆ।" ਜਿਵੇਂ ਹੀ ਤਜਿੰਦਰ ਨੇ ਪੈਰੀਂ ਹੱਥ ਲਾਇਆ, ਬਾਪੂ ਜੀ ਬੋਲੇ। ਤਜਿੰਦਰ ਨੇ ਬਾਪੂ ਜੀ ਨੂੰ ਘੁੱਟ ਕੇ ਗਲ ਲਾ ਲਿਆ ਤੇ ਨਾਨਾ ਜੀ ਨਾਨਾ ਜੀ ਕਰਨ ਲੱਗਾ। ਫਿਰ ਅੰਦਰ ਨੱਠਾ ਗਿਆ। ਬਿੱਟੂ ਕਾਰ ਇੱਕ ਪਾਸੇ ਲਾ ਕੇ ਮਿਲਣ ਆਇਆ ਬਾਪੂ ਜੀ ਨੂੰ। ਫਿਰ ਗੁੱਡੀ ਮਿਲੀ। ਬਿੱਟੂ ਕਾਰ ਚੋਂ ਸਮਾਨ ਕੱਢਣ ਲੱਗਾ। ਤਜਿੰਦਰ ਅੰਦਰ ਨਾਨੀ ਨੂੰ ਮਿਲਣ ਲੱਗਾ ਤਾਂ ਨਾਨੀ ਖੁਸ਼ੀ 'ਚ ਰੋਂਦੀ ਹੀ ਬੋਲੀ, "ਹਾਏ ਨੀ ਮੇਰਾ ਦੋਹਤਾ, ਇਹ ਤਾਂ ਚੰਨ ਵਰਗਾ ਕਿੰਨਾ ਸੋਹਣਾ।" ਤਜਿੰਦਰ ਕਹਿਣ ਲੱਗਾ, "ਸਾਰੇ ਸੋਹਣਾ ਸੋਹਣਾ ਕਹਿੰਦੇ ਨੇ, ਮੈਂ ਕਿੰਨਾ ਮੋਟਾ ਵਾਂ, ਕਿੱਥੋਂ ਸੋਹਣਾ ਮੈਂ?" ਤਜਿੰਦਰ ਸੋਹਣਾ ਵੀ ਸੀ, ਗੋਲ-ਮੋਲ ਵੀ ਸੀ ਇਸ ਉਮਰੇ। ਤਾਂ ਬਿੱਟੂ ਬੋਲਿਆ, "ਕੋਈ ਨਹੀਂ, ਸੋਹਣਾ ਲੱਗਦਾ, ਮੋਟਾ ਮੋਟਾ ਨਹੀਂ ਹੈਗਾ ਤੂੰ, ਕੋਈ ਗੱਲ ਨਹੀਂ।" ਇੰਨੇ ਨੂੰ ਗੱਲਾਂ ਬਾਤਾਂ ਕਰਦੇ ਸਾਰੇ ਬੈਠ ਗਏ। ਤਜਿੰਦਰ ਬੂਟ ਜਿਹੇ ਲਾ ਕੇ ਮੰਜੇ ਤੇ ਲੰਮਾ ਪੈ ਗਿਆ। "ਬਾਹਲਾ ਥੱਕ ਗਿਆ ਮੈਂ, ਪਤਾ ਬਾਪੂ ਜੀ ਮੈਂ ਸਾਝਰੇ ਦਾ ਉੱਠਾ ਹੋਇਆ," ਤਜਿੰਦਰ ਬੋਲਿਆ। ਬਾਪੂ ਜੀ ਇੱਕ ਪਾਸੇ ਬੈਠਣ ਲੱਗੇ, ਬੋਲੇ, "ਅੱਛਾ ਮੱਲ।" ਸੰਤੋਖੀ ਹੁਣ ਪਾਣੀ ਲਿਆਈ। ਬਿੱਟੂ ਨੇ ਫਟਾਫਟ ਪਾਣੀ ਪੀ ਕੇ "ਹੋਰ ਦਈਂ ਮਾਤਾ, ਹੋਰ ਦਈਂ ਮਾਤਾ" ਕਹਿਣਾ ਸ਼ੁਰੂ ਕਰ ਦਿੱਤਾ। ਤਜਿੰਦਰ ਨੂੰ ਹੁਣ ਝਪਕੀਆਂ ਆਉਣ ਲੱਗੀਆਂ। ਬਾਕੀ ਬੈਠੇ ਗੱਲਾਂ ਬਾਤਾਂ ਕਰਨ ਲੱਗੇ। ਪਹਿਲਾਂ ਸਾਰੇ ਜਾਣੇ ਚਾਹ ਪੀਣ ਲੱਗੇ, ਮਗਰੋਂ ਗੁੱਡੀ ਨੇ ਮਾਂ ਨਾਲ ਮਿਲ ਕੇ ਰੋਟੀ ਪਾਣੀ ਦਾ ਹੀਲਾ ਕਰ ਲਿਆ। ਬਿੱਟੂ ਨੇ ਤੇ ਤਜਿੰਦਰ ਨੇ ਰੋਟੀ ਖਾਣ ਮਗਰੋਂ ਅੰਦਰ ਕਮਰੇ ਵਿੱਚ ਦੋਵਾਂ ਨੇ ਲੰਮੇ ਪੈਣਾ ਸੀ ਤਾਂ ਸੰਤੋਖੀ ਤੇ ਬਾਪੂ ਜੀ ਕਹਿਣ ਲੱਗੇ, "ਕੋਈ ਗੱਲ ਨਹੀਂ, ਤੁਸੀਂ ਇੱਥੇ ਪੈ ਜਾਓ, ਝਪਕੀਆਂ ਲਈ ਜਾਂਦੇ ਨੇ ਦੋਵੇਂ ਜਾਣੇ।" ਫਿਰ ਗੁੱਡੀ ਮਾਂ ਨਾਲ ਦੁੱਖ ਸੁੱਖ ਕਰਨ ਲੱਗੀ। ਗੁੱਡੀ ਨੇ ਬਿੰਦਰੋ ਤੇ ਸੁਰਿੰਦਰ ਬਾਰੇ ਦੱਸਿਆ, ਗੁਰਭੇਜ ਮਾਮਾ ਜੀ, ਸੁਰਜੀਤ ਮਾਸੀ ਮਾਮੀ ਦਾ ਹਾਲ ਚਾਲ ਵੀ ਦੱਸਿਆ। ਸੰਤੋਖੀ ਬਿੰਦਰੋ ਤੇ ਗੁੱਡੀ ਲਈ ਬਹੁਤ ਖੁਸ਼ ਸੀ, ਪਰ ਸ਼ਿੰਦਰੋ ਦੀ ਬਹੁਤ ਚਿੰਤਾ ਸੀ, ਕਿਉਂਕਿ ਸ਼ਿੰਦਰੋ ਦੇ ਸਹੁਰਾ ਪਰਿਵਾਰ ਦਾ ਮਾਹੌਲ ਹਜੇ ਵੀ ਸਹੀ ਨਹੀਂ ਸੀ। ਪਤਾ ਨਹੀਂ ਕੀ ਬਣਨਾ ਸੀ। ਗੁਰਜੱਸ ਨਾਲ ਉਹਦੇ ਵੱਡੇ ਵੀਰ ਤੇ ਭਾਬੀ ਦੀ ਬਣਦੀ ਨਹੀਂ ਸੀ। ਸ਼ਿੰਦਰੋ ਦੀਆਂ ਧੀਆਂ ਨੂੰ ਵੀ ਸਾਰੇ ਤੱਕਦੇ ਸਨ। ਫਿਰ ਬੈਠੇ-ਬੈਠੇ ਬਾਪੂ ਜੀ ਪ੍ਰੀਤੀ ਦੀ ਗੱਲ ਕਰਨ ਲੱਗੇ ਤੇ ਬੋਲੇ, "ਹੁਣ ਤਾਂ ਪ੍ਰੀਤੀ ਵੀ ਵਾਹਵਾ ਵੱਡੀ ਹੋ ਗਈ ਹੋਣੀ ਆ ਰਾਜਦੀਪ ਤੋਂ।" ਫਿਰ ਦੱਸਣ ਲੱਗੇ, "ਰਾਜਦੀਪ ਤਾਂ ਹੁਣ ਕਾਲਜ 'ਚ ਲਵਾਉਣੀ ਆ, ਗੁਰਜੱਸ ਕਹਿੰਦਾ ਸੀ।" "ਚਲੋ ਚੰਗਾ ਬਾਪੂ ਜੀ, ਆਪਣਾ ਤੇਜਿੰਦਰ ਵੀ ਬਾਹਲੀ ਵੱਡੀ ਪੜ੍ਹਾਈ ਕਰਦਾ ਫਿਰ। ਕਹਿੰਦਾ ਸੀ ਚੰਡੀਗੜ੍ਹ ਦੀ ਯੂਨੀਵਰਸਿਟੀ 'ਚ ਪੜ੍ਹਨੇ ਜਾਊਂਗਾ ਜਦੋਂ ਮੈਂ ਇੱਥੋਂ ਦੀ ਪੜ੍ਹਾਈ ਕਰ ਲੂੰਗਾ। ਖਬਰੇ ਕਿੱਥੇ ਆ, ਮੈਨੂੰ ਦੱਸਦਾ ਸੀ, ਮੈਂ ਦਿਖਾ ਕੇ ਲਿਆਊਂਗਾ," ਗੁੱਡੀ ਬੋਲੀ। "ਅੱਛਾ," ਬਾਪੂ ਜੀ ਤੇ ਮਾਂ ਨੇ ਕਿਹਾ। ਫਿਰ ਬਾਪੂ ਜੀ ਬੋਲੇ, "ਨਿੱਕੇ ਜਿਹੇ ਸੀ ਜਵਾਕ, ਕਿੱਡੇ ਵੱਡੇ ਹੋ ਗਏ ਸਾਰੇ ਜਾਣੇ। ਆਪਣੀ ਰਾਜਦੀਪ ਤੇ ਛੋਟੀ ਕਿਰਨ ਵਾਹਵਾ ਸਿਆਣੀਆਂ ਨੇ," ਸੰਤੋਖੀ ਬੋਲੀ। ਫਿਰ ਬਾਪੂ ਜੀ ਬੋਲੇ, "ਤਜਿੰਦਰ ਵੀ ਬਾਹਲਾ ਸਿਆਣਾ, ਰੱਬ ਸੁੱਖ ਰੱਖੇ, ਸਾਰੇ ਜਵਾਕ ਸਾਊ ਨੇ, ਆਪਣੇ ਤਿੰਨੋਂ ਜਵਾਕ ਸਾਊ ਨੇ।" ਬਾਪੂ ਜੀ ਤੇ ਮਾਂ ਤੇ ਗੁੱਡੀ ਗੱਲਾਂ ਕਰਦੇ ਪਏ ਸਨ ਕਿ ਬਿੱਟੂ ਉੱਠ ਕੇ ਆ ਗਿਆ ਤੇ ਬੋਲਿਆ, "ਮਾਤਾ, ਘੁੱਟ ਚਾਹ ਹੀ ਪਿਲਾ ਦੇ, ਫਿਰ ਮੈਂ ਜਾਣਾ।" "ਕਿਉਂ ਮੱਲ, ਤੈਂ ਨਹੀਂ ਰਹਿਣਾ?" ਸੰਤੋਖੀ ਨੇ ਪੁੱਛਿਆ। "ਨਹੀਂ ਮਾਤਾ, ਮੈਂ ਰਾਤੀਂ ਟੂਰ ਲਈ ਨਿਕਲਣਾ, ਘਰ ਜਾ ਕੇ ਤਿਆਰੀ ਕਰਾਂ," ਬਿੱਟੂ ਬੋਲਿਆ। "ਲੈ ਮੱਲ, ਸਵੇਰੇ ਸਾਝਰੇ ਚਲਾ ਜਾਈਂ," ਬਾਪੂ ਜੀ ਨੇ ਕਿਹਾ। "ਨਹੀਂ ਬਾਪੂ ਜੀ, ਰਾਤੀਂ ਨਿਕਲਣਾ, ਤਿੰਨ ਗੱਡੀਆਂ ਜਾਣੀਆਂ ਨੇ," ਬਿੱਟੂ ਬੋਲਿਆ।
ਸੰਤੋਖੀ ਗੱਲਾਂ ਬਾਤਾਂ ਕਰਦੇ ਤੇ ਚਾਹ ਲਿਆਈ ਬਣਾ ਕੇ। ਅੱਧੇ ਘੰਟੇ ਤੱਕ ਬਿੱਟੂ ਜਾਣ ਲੱਗਾ ਤਾਂ ਤੇਜਿੰਦਰ ਵੀ ਉੱਠ ਗਿਆ ਤੇ ਤੇਜਿੰਦਰ ਨੂੰ ਸਮਝਾਉਣ ਲੱਗਾ ਬਿੱਟੂ ਕਿ ਸ਼ਰਾਰਤਾਂ ਨਾ ਕਰੀਂ, ਤੰਗ ਨਾ ਕਰੀਂ ਨਾਨਾ ਨਾਨੀ ਨੂੰ, ਮਾਂ ਨੂੰ ਵੀ ਨਹੀਂ ਤੰਗ ਕਰਨਾ। ਨਹੀਂ ਕਰਦਾ, ਤੇਜਿੰਦਰ ਬੋਲਿਆ। ਫਿਰ ਬਿੱਟੂ ਨੇ ਹੌਲੀ ਜਿਹੇ ਕੁਝ ਪੈਸੇ ਕੱਢੇ ਤੇ ਤੇਜਿੰਦਰ ਨੂੰ ਦਿੱਤੇ ਤਾਂ ਤੇਜਿੰਦਰ ਬੋਲਿਆ, ਮੈਂ ਕੀ ਕਰਨੇ ਨੇ, ਤੁਸੀਂ ਮੰਮਾ ਨੂੰ ਦਿਓ। ਫਿਰ ਬਿੱਟੂ ਬੋਲਿਆ, ਕੋਈ ਨਹੀਂ, ਆਪਣੇ ਕੋਲ ਵੀ ਰੱਖ ਲਾ। ਉਹ ਨਹੀਂ ਡੈਡੀ, ਮੈਨੂੰ ਨਹੀਂ ਦੇਣੇ, ਮੰਮਾ ਨੂੰ ਦਿਓ ਤੁਸੀਂ, ਮੇਰੇ ਤੋਂ ਸਾਂਭੇ ਨਹੀਂ ਜਾਣੇ, ਤੇਜਿੰਦਰ ਬੋਲਿਆ। ਫਿਰ ਬਿੱਟੂ ਨੇ ਗੁੱਡੀ ਨੂੰ ਪੈਸੇ ਦਿੱਤੇ ਤੇ ਕਿਹਾ, ਕੁਝ ਲੈ ਲਈਂ ਆਪਣੇ ਲਈ ਤੇ ਇਹਨੂੰ ਵੀ ਕੁਝ ਜੇ ਚਾਹੀਦਾ ਲੈ ਦੀਂ। ਗੁੱਡੀ ਵੀ ਲਵੇ ਨਾ ਤੇ ਬੋਲੀ, ਹੈਗੇ ਨੇ ਮੇਰੇ ਕੋਲ। ਤਾਂ ਬਿੱਟੂ ਨੇ ਜ਼ਬਰਦਸਤੀ ਫੜਾਏ ਤੇ ਬੋਲਿਆ, ਹੈਂ ਕੀ ਕਰਦੇ ਨੇ ਦੋਵੇਂ ਮਾਂ ਪੁੱਤ? ਫਿਰ ਤੇਜਿੰਦਰ ਨੂੰ ਗਲੇ ਲਾਇਆ ਤੇ ਬਾਪੂ ਜੀ ਤੇ ਮਾਤਾ ਨੂੰ ਮਿਲਿਆ। ਗੁੱਡੀ ਨੂੰ ਦੂਰੋਂ ਦੇਖਣ ਲੱਗਾ ਤੇ ਬਿੱਟੂ ਬਾਹਰ ਵੱਲ ਨੂੰ ਚਲਾ ਗਿਆ। ਸ਼ਾਮ ਹੋਈ, ਹੁਣ ਤੇਜਿੰਦਰ ਬਾਪੂ ਜੀ ਨਾਲ ਬਾਹਰ ਟਹਿਲਣ ਚਲਾ ਗਿਆ। ਬਿੱਟੂ ਚਲਾ ਗਿਆ ਸੀ ਵਾਪਸ। ਫਿਰ ਗੁੱਡੀ ਮਾਂ ਨਾਲ ਕੰਮ ਕਰਾਉਣ ਲੱਗੀ। ਮਗਰੋਂ ਤੇਜਿੰਦਰ ਤੇ ਬਾਪੂ ਜੀ ਜਦੋਂ ਆਏ ਤਾਂ ਬਾਪੂ ਜੀ ਨੇ ਦੇ ਨਾਲ ਬਹਿ ਕੇ ਤੇਜਿੰਦਰ ਦੇਸੀ ਦਵਾਈ ਬਣਾਉਣ 'ਚ ਮਦਦ ਕਰਵਾਉਣ ਲੱਗਾ। ਨਾਲ ਹੀ ਬੈਠੇ ਬੈਠੇ ਦੇ ਮਨ 'ਚ ਖਿਆਲ ਆਇਆ ਤਾਂ ਮਾਂ ਨੂੰ ਕਾਪੀ ਜਿਹੀ ਦੇ ਦਿੱਤੀ, ਕੰਮ ਦੇ ਦਿੱਤਾ ਕਰਨ ਲਈ। ਮੈਂ ਪੜ੍ਹਨ ਦਾ ਸਮਾਨ ਵੀ ਲੈ ਕੇ ਆਇਆ, ਤੁਸੀਂ ਵਿਹਲੇ ਬੈਠੇ ਹੋ ਨਾ, ਆਹ ਫੜੋ, ਤੇਜਿੰਦਰ ਬੋਲਿਆ। ਗੁੱਡੀ ਕਾਪੀ ਤੇ ਗਿਣਤੀ ਜਿਹੀ ਤੇ ਜਮ੍ਹਾਂ ਘਟਾਓ ਦੇ ਸਵਾਲ ਕਰਨ ਲੱਗੀ। ਬਾਪੂ ਜੀ ਤੇ ਸੰਤੋਖੀ ਹੈਰਾਨ ਹੋ ਕੇ ਵੇਖਣ ਲੱਗੇ। ਤਾਂ ਗੁੱਡੀ ਬੋਲੀ, ਆ ਮੇਰਾ ਮਾਸਟਰ ਆ, ਰੋਜ਼ ਮੈਨੂੰ ਪੜ੍ਹਾਉਂਦਾ ਇਹ। ਫਿਰ ਕਾਪੀ ਖੋਲ੍ਹ ਕੇ ਗੁੱਡੀ ਮਾਂ ਤੇ ਬਾਪੂ ਜੀ ਨੂੰ ਸਾਰਾ ਕੁਝ ਦਿਖਾਉਣ ਲੱਗੀ। ਬਾਪੂ ਜੀ ਬੋਲੇ, ਵਾਹ ਓਏ ਪੁੱਤਰਾ, ਤੂੰ ਤਾਂ ਬਾਹਲਾ ਹੀ ਸਿਆਣਾ ਤੇ ਸਮਝਦਾਰ ਨਿਕਲਿਆ। ਤੇਜਿੰਦਰ ਬੋਲਿਆ, ਮੈਂ ਇੱਕ ਹਫ਼ਤੇ ਲਈ ਆਇਆ ਵਾਂ, ਮੈਂ ਨਾਨੀ ਨੂੰ ਤੇ ਤੁਹਾਨੂੰ ਵੀ ਪੜ੍ਹਾਇਆ ਕਰੂੰ, ਮੈਨੂੰ ਟਾਈਮ ਦੱਸ ਦਿਓ ਦੋਵੇਂ ਜਾਣੇ, ਮੈਂ ਤੁਹਾਨੂੰ ਵੀ ਦੋਵਾਂ ਨੂੰ ਬੈਠ ਕੇ ਪੜ੍ਹਾਇਆ ਕਰਾਂ। ਤਾਂ ਸੰਤੋਖੀ ਬੋਲੀ, ਇਸ ਉਮਰ 'ਚ ਕੀ ਪੜ੍ਹਾਈਆਂ ਮੱਲ? ਤੇ ਬਾਪੂ ਜੀ ਬੋਲੇ, ਕੋਈ ਨਹੀਂ, ਤੂੰ ਮੈਨੂੰ ਪੜ੍ਹਾ ਦੇਈਂ, ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਦੋ ਕਾਪੀਆਂ ਫੜੀ ਆਉਂਦਾ। ਤਾਂ ਤੇਜਿੰਦਰ ਬੋਲਿਆ, ਕੋਈ ਨਹੀਂ, ਮੈਂ ਐਕਸਟਰਾ ਕਾਪੀਆਂ ਲੈ ਕੇ ਆਇਆ। ਕੀ ਕਿਹਾ, ਕਿਹੜੀ ਕਾਪੀ? ਗੁੱਡੀ ਹੈਰਾਨ ਹੋ ਗਈ, ਬੋਲੀ, ਕੋਈ ਨਹੀਂ ਕੋਈ ਨਹੀਂ, ਮੈਂ ਕੁਝ ਨਹੀਂ ਕਿਹਾ, ਮੈਂ ਕਿਹਾ ਵਾਧੂ ਕਾਪੀਆਂ। ਤੇਜਿੰਦਰ ਹੱਸ ਕੇ ਬੋਲਿਆ, ਚੰਗਾ ਚੰਗਾ, ਮਾਂ ਸਵਾਲ ਕੱਢਦੀ ਹੋਈ ਉਂਗਲਾਂ ਤੇ ਗਿਣਦੀ ਹੋਈ ਬੋਲੀ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।